ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਵਾਰੀ ਇਹ ਗੱਲ ਕਹੀ ਵੀ ਜਿਹੜੇ ਲੋਕ ਭਾਰਤ ਤੋਂ ਕੈਨੇਡਾ ਜਾ ਕੇ ਵਸੇ ਨੇ, ਉਹ ਪੱਕੇ ਹੋਏ ਨੇ ਜਾਂ ਅੱਧ ਵਿਚਾਲੇ ਲਮਕਦੇ ਨੇ, ਉਹਨਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਸੁਧਰ ਜਾਓ, ਕੈਨੇਡਾ ਦੇ ਕਾਇਦਾ ਕਾਨੂੰਨ ਦੇ ਮੁਤਾਬਕ ਚੱਲੋ। ਜੇ ਨਹੀਂ ਚੱਲੋਗੇ, ਨਹੀਂ ਸਮਝੋਗੇ, ਤਾਂ ਧੋਬੀ ਦੇ ਕੁੱਤੇ ਵਾਲੀ ਹੋਣੀ ਹੈ, ਨਾ ਘਰ ਦਾ ਨਾ ਘਾਟ ਦਾ। ਹੁਣ ਜੋ ਕੈਨੇਡਾ ਸਰਕਾਰ ਕਰ ਰਹੀ ਹੈ, ਤੁਸੀਂ ਸੋਚ ਵੀ ਨਹੀਂ ਸਕਦੇ। ਘੱਟੋ ਘੱਟ ਜਿਹੜੀ ਹੁਣ ਲਿਸਟ ਤਿਆਰ ਹੋਈ ਹੈ ਨਾ, ਉਹਦੇ ਵਿੱਚ ਪੈਂਤੀ ਤੋਂ ਚਾਲੀ ਹਜ਼ਾਰ ਬੰਦਾ ਹੈ ਜਿਹੜਾ ਕੈਨੇਡਾ ਨੇ ਡਿਪੋਰਟ ਕਰਨਾ ਹੈ। ਇਹ ਹੋ ਕਿਉਂ ਰਿਹਾ? ਇਹਦੇ ਵਿੱਚ ਦੋ ਪਰਸੈਂਟ ਬੰਦੇ ਹੈ ਜਿਨ੍ਹਾਂ ਦੀਆਂ ਕਰਤੂਤਾਂ ਕਰਕੇ ਪੈਂਤੀ ਚਾਲੀ ਹਜ਼ਾਰ ਬੰਦੇ ਨੂੰ ਕੈਨੇਡਾ ਛੱਡਣਾ ਪਊ। ਦੋ ਪਰਸੈਂਟ ਬੰਦਿਆਂ ਦੀ ਕਰਤੂਤ ਕਰਕੇ। ਉਹ ਕੌਣ ਸੀ ਜੀ? ਉਹਦੇ ਵਿੱਚ ਬਹੁਤੇ ਉਹ ਨੇ ਜਿਹੜੇ ਸਿਮਰਨਜੀਤ ਮਾਨ ਤੋਂ ਚਿੱਠੀ ਲੈ ਕੇ ਗਏ ਸੀ, ਔਰ ਉਹ ਚਿੱਠੀ ਲੈ ਕੇ ਜਾਣ ਵਾਲਿਆਂ ਨੇ ਕੈਨੇਡਾ ਦੇ ਵਿੱਚ ਇਹੋ ਜਿਹੀਆਂ ਕਰਤੂਤਾਂ ਕੀਤੀਆਂ। ਤੇ ਉਹ ਜਿਵੇਂ ਸਿਆਣੇ ਕਹਿੰਦੇ ਆ ਨਾ, ਅਸੀਂ ਗੱਲ ਸਮਝਦੇ ਨਹੀਂ, ਸਿਆਣੇ ਦਾ ਕਿਹਾ ਔਲੇ ਦਾ ਖਾਧਾ, ਸਵਾਦ ਬਾਅਦ ਵਿੱਚ ਆਉਂਦਾ। ਇੱਕ ਮੱਝ ਲਿਬੜੀ ਪਤਾ ਨਹੀਂ ਹੋਰ ਕਿੰਨੀਆਂ ਕੁ ਨੂੰ ਲਵੇੜ ਦਿੰਦੀ ਹੈ। ਇਹ ਵਾਕਿਆ ਹੀ ਜਿਹੜੀਆਂ ਸਿਆਣਿਆਂ ਦੀਆਂ ਕਹਾਵਤਾਂ ਸੀ, ਸੱਚ ਹੋਈਆਂ ਨੇ। ਇਹਨਾਂ ਕੁਝ ਬੰਦਿਆਂ ਨੇ, ਭਾਵੇਂ ਪੰਜਾਬੀ ਕਮਿਊਨਿਟੀ ਦੇ ਸੀ, ਸੌਰੀ, ਭਾਵੇਂ ਸਿੱਖ ਕਮਿਊਨਿਟੀ ਦੇ ਸੀ, ਭਾਵੇਂ ਹਿੰਦੂ ਕਮਿਊਨਿਟੀ ਦੇ ਸੀ, ਤੇ ਪੂਰੀ ਕਮਿਊਨਿਟੀ ਨੂੰ ਬਦਨਾਮ ਕਰਕੇ ਰੱਖਤਾ। ਖਾਸ ਕਰਕੇ ਜਿਹੜੇ ਲੋਕ ਇਹ ਕਹਿ ਕੇ ਗਏ ਸੀ ਕਿ ਸਾਨੂੰ ਇੰਡੀਆ ਦੇ ਵਿੱਚ ਖਤਰਾ ਹੈ, ਫੇਕ ਡਾਕੂਮੈਂਟ ਲੈ ਕੇ ਗਏ ਸੀ ਉਹ, ਤੇ ਹੁਣ ਰਿਸਰਚ ਹੋ ਰਹੀ ਹੈ ਉਹਦੇ ਤੇ। ਇਹ ਪੰਗਾ ਪਿਆ ਕਦੋਂ? ਜਦੋਂ ਇਹਨਾਂ ਬੰਦਿਆਂ ਨੇ ਉੱਤੇ ਲੁੱਟਾਂ ਖੋਹਾਂ ਕੀਤੀਆਂ। ਜੇ ਗੱਡੀਆਂ ਚੋਰੀ ਹੋਈਆਂ, ਸਭ ਤੋਂ ਵੱਡੀਆਂ ਸੁਰਖੀਆਂ, ਵੱਡੀਆਂ ਖਬਰਾਂ ਕਿਹਦੀਆਂ ਲੱਗੀਆਂ? ਪੰਜਾਬੀਆਂ ਦੀਆਂ, ਸਿੱਖਾਂ ਦੀਆਂ। ਜੇ ਕਹਿ ਦਈਏ ਫਿਰ ਕਹਿਣਗੇ ਤੁਸੀਂ ਸਿੱਖਾਂ ਨੂੰ ਭੰਡਦੇ ਹੋ, ਤੁਸੀਂ ਸਿੱਖਾਂ ਦੇ ਦੁਸ਼ਮਣ ਹੋ। ਸਵਾਦ ਤਾਂ ਹੁਣ ਆਊਗਾ ਨਾ, ਜੇ ਇਹਨਾਂ ਨੂੰ ਛਿੱਤਰ ਫੇਰ ਕੇ ਉਦੋਂ ਥੋੜਾ ਬਹੁਤਾ ਕੰਟਰੋਲ ਕੀਤਾ ਹੁੰਦਾ, ਆਪਣੀਆਂ ਵਿਗੜੀਆਂ ਔਲਾਦਾਂ ਨੂੰ ਕੰਟਰੋਲ ਕੀਤਾ ਹੁੰਦਾ, ਸ਼ਾਇਦ ਆਹ ਦੇਖ ਦਿਨ ਦੇਖਣੇ ਨਾ ਪੈਂਦੇ।
ਫਿਰੌਤੀਆਂ ਇਹਨਾਂ ਨੇ ਮੰਗੀਆਂ ਉੱਥੇ ਜਾ ਕੇ। ਗੁਰਦੁਆਰੇ ਦੇ ਪ੍ਰਬੰਧਕਾਂ ਨੇ ਸ਼ਰਮ ਨਹੀਂ ਮੰਨੀ। ਇੱਥੋਂ ਜਥਾ ਬੁਲਾਉਂਦੇ ਸੀ, ਇੱਕ ਬੰਦਾ ਵਿੱਚ ਆਪਣਾ ਰਿਸ਼ਤੇਦਾਰ ਐਡ ਕਰਦੇ ਸੀ ਉਹਦੇ ਵਿੱਚ, ਤੇ ਉਹ ਕੌਣ ਹੁੰਦਾ ਸੀ? ਜਾਂ ਤਾਂ ਇੱਥੇ ਇੱਕ ਦੋ ਪਰਚੇ ਪਏ ਹੁੰਦੇ ਸੀ, ਜਾਂ ਲੁੱਟਾਂ ਖੋਹਾਂ ਕੀਤੀਆਂ ਹੁੰਦੀਆਂ ਸੀ, ਜਾਂ ਸਿਰੇ ਦਾ ਨਸ਼ੇੜੀ ਹੁੰਦਾ ਸੀ, ਜਾਂ ਕਿਸੇ ਦਾ ਕਤਲ ਕੀਤਾ ਹੁੰਦਾ ਸੀ। ਉਦਾਂ ਦੇ ਬੰਦੇ ਕੱਢੇ। ਜਿਹੜੀਆਂ ਕਰਤੂਤਾਂ ਬੰਦੇ ਇੱਥੇ ਕਰਦੇ ਸੀ, ਉਹੀ ਕਰਤੂਤਾਂ ਕੈਨੇਡਾ ਜਾ ਕੇ ਕੀਤੀਆਂ। ਚੰਦ ਚਾੜ੍ਹਤੇ ਉੱਥੇ। ਕਿਸੇ ਦਾ ਟਰੱਕ ਚੋਰੀ ਹੋ ਗਿਆ, ਕਿਸੇ ਕੁੜੀ ਦਾ ਕਤਲ ਕਰਤਾ, ਕਿਸੇ ਤੋਂ ਫਿਰੌਤੀ ਮੰਗ ਲਈ, ਕੋਈ ਕਾਰਾਂ ਚੋਰੀ ਕਰਦਾ ਫੜਿਆ ਗਿਆ, ਕਿਸੇ ਨੇ ਡਾਕ ਚੋਰੀ ਕਰ ਲਈ। ਇਹ ਸਾਰਾ ਜਿਹੜਾ ਕਾਲੀਆਂ ਕਰਤੂਤਾਂ ਦਾ ਕਾਲਾ ਚਿੱਠਾ ਸੀ, ਖੁੱਲ੍ਹ ਗਿਆ। ਤੇ ਹੁਣ ਜਿਹੜੇ ਮਾਨ ਦੀ ਚਿੱਠੀ ਲੈ ਕੇ ਗਏ ਸੀ ਨਾ, ਸਭ ਤੋਂ ਵੱਧ ਰਿਸਰਚ ਉਹਨਾਂ ਨੂੰ ਕੀਤਾ ਜਾ ਰਿਹਾ, ਕਿਉਂਕਿ ਅਗਲੇ ਕੋਈ ਨਾ ਕੋਈ ਵੀਕ ਪੁਆਇੰਟ ਤਾਂ ਲੱਭਣਗੇ। ਅਗਲੇ ਨੂੰ ਕਹਿਣਾ ਵੀ ਸੌਖਾ ਹੋ ਜੂ ਵੀ ਇਹ ਬੰਦੇ ਫਰਾਡ ਨੇ। ਜਦੋਂ ਡਾਕੂਮੈਂਟ ਫਰੋਲੇ ਜਾਣਗੇ, ਉਹ ਫੇਕ ਨਿਕਲਣੇ ਨੇ। ਇੰਡੀਆ ਦੇ ਵਿੱਚ ਸਾਨੂੰ ਖਤਰਾ ਹੈ, ਪੰਜਾਬ ਵਿੱਚ ਖਤਰਾ ਹੈ, ਇਹੀ ਕਹਿ ਕੇ ਅਸਾਈਲਮ ਲੈਣ ਲੱਗੇ ਸੀ ਨਾ ਉੱਥੇ ਲੋਕ। ਹੁਣ ਇਹ ਖਮਿਆਜਾ ਕਰਤੂਤ ਕੀਤੀ ਦੋ ਤਿੰਨ ਪਰਸੈਂਟ ਬੰਦਿਆਂ ਨੇ, ਖਮਿਆਜਾ ਕਿਹਨੂੰ ਭੁਗਤਣਾ ਪਊਗਾ? ਪੈਂਤੀ ਚਾਲੀ ਪਰਸੈਂਟ ਲੋਕਾਂ ਨੂੰ। ਘੱਟੋ ਘੱਟ ਪੈਂਤੀ ਤੋਂ ਚਾਲੀ ਹਜ਼ਾਰ ਬੰਦਾ ਕੈਨੇਡਾ ਨੇ ਡਿਪੋਰਟ ਕਰਨਾ ਹੈ। ਹਾਲੇ ਵੀ ਕੁਛ ਨਹੀਂ ਵਿਗੜਿਆ। ਇਹ ਤਾਂ ਡਿਪੋਰਟ ਹੋਣਗੇ ਹੋਣਗੇ। ਜਿਹੜੀਆਂ ਵਿਗੜੀਆਂ ਔਲਾਦਾਂ ਉੱਥੇ ਜਾ ਕੇ ਰੌਲਾ ਰੱਟਾ ਕਰਦੇ ਨੇ, ਗੱਡੀਆਂ ਦੇ ਵਿੱਚ ਚੜ੍ਹ ਕੇ ਕੂਕਾਂ ਮਾਰਦੇ ਨੇ, ਸ਼ਰੇਆਮ ਸੜਕਾਂ ਤੇ ਪੰਜਾਬ ਵਾਲਾ ਮਾਹੌਲ ਬਣਾ ਬਹਿੰਦੇ ਨੇ, ਇਹਨਾਂ ਨੂੰ ਕੰਟਰੋਲ ਕਰੋ। ਜੇ ਨਹੀਂ ਕੰਟਰੋਲ ਕਰਨਾ, ਫਿਰ ਜਿਹੜੀ ਮਾੜੀ ਮੋਟੀ ਕਮਾਈ ਕੀਤੀ ਹੈ ਉਹ ਪੰਜਾਬ ਭੇਜ ਦਿਓ। ਇੱਥੇ ਆ ਕੇ ਕਿਸੇ ਤੋਂ ਕੁਝ ਮੰਗਣਾ ਨਾ ਪਵੇ, ਮਾੜਾ ਮੋਟਾ ਕਾਰੋਬਾਰ ਕਰ ਲਓਗੇ। ਤੇ ਨਹੀਂ ਜਦੋਂ ਅਗਲੇ ਕੱਢਣਗੇ ਨਾ, ਅਗਲੇ ਨੇ ਨਾ ਘਰ ਚੱਕਣ ਦੇਣਾ, ਨਾ ਗੱਡੀ ਚੱਕਣ ਦੇਣੀ ਹੈ, ਨਾ ਬੈਂਕ ਬੈਲੈਂਸ। ਅਗਲੇ ਕਹਿਣਗੇ ਬੈਗ 'ਚ ਕੱਪੜੇ ਪਾਓ, ਤੁਰਦੇ ਲੱਗੋ। ਬੈਗ 'ਚ ਕੱਪੜੇ ਵੀ ਨਹੀਂ ਪਾਉਣ ਦੇਣੇ, ਤਨ ਤੇ ਹੈਗੇ ਨੇ ਜਿਹੜੇ ਜੋੜਾ ਜੁੱਤੀ ਪਾ ਲਿਆ, ਅਗਲੇ ਕਹਿਣਗੇ ਬੈਠੋ ਪਲੇਨ 'ਚ, ਚਲੋ ਇੰਡੀਆ। ਇਹ ਗਲਤੀਆਂ ਸਾਡੀਆਂ ਨੇ, ਇਹ ਕਮਜ਼ੋਰੀਆਂ ਸਾਡੀਆਂ ਨੇ। ਹੁਣ ਇਹ ਵੀਡੀਓ ਸੁਣ ਕੇ ਗੁੱਸਾ ਮੇਰੇ ਤੇ ਲਾਉਣਗੇ, ਕੱਢੋ ਗਾਲਾਂ, ਸਾਨੂੰ ਕੀ ਦਿੱਕਤ ਜੀ। ਮੈਂ ਸ਼ੁਕਰਗੁਜ਼ਾਰ ਹਾਂ ਵੀ ਜੇ ਦੋ ਚਾਰ ਬੰਦੇ ਵੀ ਇਹ ਗੱਲ ਸੁਣ ਕੇ ਸਮਝ ਜਾਣਗੇ ਨਾ, ਫਾਇਦਾ ਹੈ। ਅਸੀਂ ਨੈਗੇਟਿਵ ਨਹੀਂ, ਪੋਜ਼ਿਟਿਵ ਲੈਣੇ ਹੁੰਦੇ। ਹਾਲੇ ਵੀ ਕੁਛ ਨਹੀਂ ਵਿਗੜਿਆ। ਪਤਾ ਉਹਨਾਂ ਪਰਿਵਾਰਾਂ ਨੂੰ ਵੀ ਹੈ ਵੀ ਸਾਡੀਆਂ ਔਲਾਦਾਂ ਵਿਗੜ ਚੁੱਕੀਆਂ ਨੇ, ਸਾਡੇ ਹੱਥਾਂ ਵਿੱਚੋਂ ਨਿਕਲ ਚੁੱਕੀਆਂ ਨੇ। ਉਹਨਾਂ ਦੀਆਂ ਕਰਤੂਤਾਂ ਦਾ ਖਮਿਆਜਾ ਕਿਹਨੂੰ ਭੁਗਤਣਾ ਪੈ ਰਿਹਾ, ਇਹ ਪਤਾ ਉਹਨਾਂ ਨੂੰ ਵੀ ਹੈ। ਚੱਪਲ ਗੈਂਗ, ਟਰੱਕ ਚਲਾਉਂਦੇ ਨੇ, ਉਹ ਕਹਿੰਦੇ ਸੇਫਟੀ ਸ਼ੂ ਪਾ ਕੇ ਬੈਠੋ, ਇਹ ਚੱਪਲਾਂ ਪਾ ਕੇ ਬਹਿੰਦੇ ਆ। ਵੀਡੀਓ ਵਾਇਰਲ ਕਰਦੇ ਆ, ਸਟੀਅਰਿੰਗ ਪੈਰਾਂ ਦੇ ਨਾਲ ਫੜਿਆ ਹੁੰਦਾ, ਹੱਥ ਛੱਡ ਕੇ ਵੀਡੀਓ ਪਾਉਂਦੇ ਆ। ਟਰੱਕ ਦੇ ਵਿੱਚ ਗੈਸ ਸਿਲੰਡਰ ਰੱਖਿਆ ਹੁੰਦਾ ਤੇ ਉਹ ਚੁੱਲ੍ਹਾ ਰੱਖ ਕੇ ਉਹਦੇ ਵਿੱਚ ਸਬਜ਼ੀ ਨੂੰ ਤੜਕਾ ਲੱਗਦਾ, ਐ ਵੀਡੀਓ ਵਾਇਰਲ ਕਰਦੇ ਆ ਬਲੌਗ ਬਣਾਉਣ ਵਾਸਤੇ। ਉਹ ਸਾਰੀਆਂ ਕਰਤੂਤਾਂ ਰਿਕਾਰਡ ਹੁੰਦੀਆਂ ਨੇ ਤੇ ਅਗਲੇ ਦੇਖ ਰਹੇ ਆ। ਤੇ ਇਹ ਕਰਤੂਤਾਂ ਦਾ ਖਮਿਆਜਾ ਹੁਣ ਭੁਗਤਣਾ ਪੈ ਰਿਹਾ ਜੀ। ਇਹ ਤਾਂ ਜਿਹੜੀ ਲਿਸਟ ਪੈਂਤੀ ਚਾਲੀ ਹਜ਼ਾਰ ਬੰਦੇ ਦੀ ਮੈਂ ਦੱਸਤੀ ਨਾ, ਇਹਦੀ ਅਪਡੇਟ ਹੈ, ਹਾਲੇ ਹੋਰ ਬਹੁਤ ਨਿਕਲਣੇ ਨੇ। ਉਹ ਤਾਂ ਉਹਨਾਂ ਬੰਦਿਆਂ ਨੂੰ ਵੀ ਡਿਪੋਰਟ ਕਰਨਗੇ ਜਿਹੜੇ ਬੰਦੇ ਪੀਆਰ ਲਈ ਬੈਠੇ ਆ, ਕਿਉਂਕਿ ਜਦੋਂ ਪਰਿਵਾਰ ਦੇ ਵਿੱਚੋਂ ਇੱਕ ਦੋ ਬੰਦੇ ਫਰਾਡ ਫੜ ਲਏ ਉਹਨਾਂ ਨੇ, ਉਹ ਸਾਰੇ ਪਰਿਵਾਰ ਨੂੰ ਕਹਿਣਗੇ ਚੱਕੋ ਜੁੱਲੀ ਬਿਸਤਰਾ। ਫਿਰ ਅਗਲੇ ਵੀ ਲਾਲਚ ਕਰਨਗੇ ਨਾ ਵੀ ਦੋ ਚਾਰ ਮਿਲੀਅਨ ਦੀ ਪ੍ਰਾਪਰਟੀ ਲਈ ਬੈਠੇ ਆ, ਪ੍ਰਾਪਰਟੀ ਅਗਲਾ ਰੱਖੂਗਾ, ਅਗਲਾ ਕਹੂ ਚੱਲ ਘਰ ਨੂੰ। ਇਹ ਹੁਣ ਤੁਸੀਂ ਸੋਚਿਓ, ਸਮਝ ਜਾਓਗੇ, ਚੰਗੇ ਰਹੋਗੇ। ਨਹੀਂ ਆ ਪੰਨੂ ਵਰਗੇ ਜਿਹੜੇ ਕਤੀੜ ਖਾਲਿਸਤਾਨ ਖਾਲਿਸਤਾਨ ਕਰਦੇ ਨੇ ਨਾ, ਇਹ ਤਾਂ ਸਰਕਾਰਾਂ ਦੇ ਬੰਦੇ ਨੇ, ਤੁਹਾਡੇ ਨਾਲ ਨਹੀਂ ਖੜਨਗੇ, ਨਾ ਖੜੇ ਨੇ ਅੱਜ ਤੱਕ। ਇਹ ਬੇਨਤੀ ਹੈ, ਪ੍ਰਵਾਨ ਕਰ ਲਿਓ, ਚੰਗੇ ਰਵਾਂਗੇ। ਜੇ ਸਮਾਂ ਮੁੜ ਕੇ ਹੱਥ ਨਹੀਂ ਲੱਗਦਾ, ਮਾਨਕ ਸਾਹਿਬ ਕਹਿੰਦੇ ਸੀ ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਤੇ ਇਹ ਜਿਹੜੇ ਬੋਲ ਨੇ ਨਾ, ਬਹੁਤ ਵਧੀਆ ਨੇ ਜੇ ਕਿਤੇ ਸਮਝੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।